ਹਾਂਜੀ ਕਿਸਾਨ ਵੀਰੋ, ਸਭ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਜਿਹੜੀ ਮੱਝ ਦਿਖਾਉਣੀ ਆ, ਵੱਡੀ ਬਾਡੀ ਬਣਤਰ ਦੀ ਮੱਝ ਆ ਦੋਸਤੋ। ਏਰੀਆ ਪਿੰਡ ਬਸਤੀ ਵਸਾਵਾ ਸਿੰਘ, ਮਖੂ ਸ਼ਹਿਰ ਜਿਹੜਾ ਦੋਸਤੋ ਨਾਲ ਲੱਗਦਾ ਤੇ ਜਿਹੜੀ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜੀ। ਤਲਵੰਡੀ ਨੇਪਾਲਾਂ, ਘੁੱਦੂ ਵਾਲਾ, ਮਰਹਾਣਾ, ਸਦਰ ਵਾਲਾ, ਰਾਈਆਂ ਵਾਲਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਘਰ ਪਹੁੰਚ ਕੇ ਵਿਜ਼ਿਟ ਕਰਕੇ ਦੋਸਤੋ ਤਸੱਲੀ ਤੁਹਾਡੀ ਆਪਣੀ ਆ, ਤਸੱਲੀ ਤੁਸੀਂ ਆਪਣੀ ਜ਼ਰੂਰ ਕਰਕੇ ਲੈ ਕੇ ਜਾਇਓ ਤੇ ਪੱਕੇ ਕਰਕੇ ਲੈ ਕੇ ਜਾਇਓ ਦੋਸਤੋ, ਕਿਉਂਕਿ ਹਜੇ ਮੱਝ ਸੂਣ ਦੇ ਵਿੱਚ ਦਿਨ ਬਾਕੀ ਆ। ਸੂਆ ਦੋਸਤੋ ਤੀਜਾ ਸੂਣ ਜਾ ਰਹੀ ਹੈ। ਤਕਰੀਬਨ ਅੱਠ ਸੱਤ ਦਿਨ ਬਾਈ ਹੋਰਾਂ ਕਿਹਾ ਸੀ ਵੀ ਹਫਤੇ ਦੇ ਤਕਰੀਬਨ ਨੇੜੇ ਤੇੜੇ ਜਿਹੜਾ ਸਮਾਂ ਹਜੇ ਪਿਆ ਸੂਣ ਦੇ ਵਿੱਚ। ਬਾਕੀ ਢਿੱਲ ਢੁੱਲ ਹੈਗੀ ਹਜੇ ਤੇ ਉਮੀਦ ਕਰਦੇ ਹਾਂ ਵੀ ਸਮਾਂ ਤਕਰੀਬਨ ਛੇ ਸੱਤ ਦਿਨ ਹਜੇ ਸੂਣ ਦੇ ਵਿੱਚ ਪਏ ਨੇ। ਅਡਰ ਦੀ ਕੁਆਲਿਟੀ ਵੇਖੋਗੇ ਤੇ ਬਹੁਤ ਵਧੀਆ ਦੋਸਤੋ, ਕੱਦ ਕਾਠੀ ਮੱਝ ਦਾ, ਬਿਲਕੁਲ ਵਜਨਦਾਰ ਮੱਝ ਹੈਗੀ ਆ, ਰਾਜੀ ਆ ਦੋਸਤੋ। ਪਿੱਠ ਪੂੜਾ ਬਹੁਤ ਚੌੜਾ ਮੱਝ ਦਾ, ਉਚਾਈ ਲੰਬਾਈ ਵੀ ਚੰਗੀ ਆ। ਬਾਕੀ ਬੇਣ ਜਿਹੜੀਆਂ ਤੁਹਾਨੂੰ ਆ ਉੱਭਰੀਆਂ ਹੋਈਆਂ ਹਵਾਨੇ ਤੇ ਨਜ਼ਰ ਆ ਰਹੀਆਂ ਹੋਣਗੀਆਂ। ਪਿਛੋਕੜ ਜਿਹੜਾ ਗੁੱਜਰਾਂ ਦੇ ਮਾਲੀ ਤੋਂ ਦੋਸਤੋ ਇਹ ਜਿਹੜੀ ਮੱਝ ਆਈ ਸੀਗੀ, ਇਸ ਦੀ ਮਦਰ ਜਿਹੜੀ ਕ੍ਰੋਸਿੰਗ ਜਿਹੜੀ ਗੁੱਜਰਾਂ ਦੇ ਮਾਲੀ ਤੋਂ ਹੋਈ ਸੀ ਤੇ ਬਾਅਦ ਵਿੱਚ ਇਸ ਦੀ ਜਿਹੜੀ ਪੈਦਾਇਸ਼ ਹੋਈ ਆ ਦੋਸਤੋ, ਭੁਲੇਖਾ ਜਿਹੜਾ ਗੁੱਜਰਾਂ ਦੇ ਮਾਲ ਦਾ ਇਸ ਦੇ ਵਿੱਚ ਜ਼ਰੂਰ ਪੈਂਦਾ ਹੋਵੇਗਾ। ਬਾਕੀ ਕਈ ਵਾਰ ਦੋਸਤੋ ਚੰਗੇ ਬੈਕਗਰਾਉਂਡ ਵਾਲੇ ਜਿਹੜੇ ਮਾਲੀ ਗੁੱਜਰਾਂ ਦੇ ਕੋਲ ਅਵੇਲੇਬਲ ਹੈਗੇ ਆ ਤੇ ਤਕਰੀਬਨ ਕਈ ਵਾਰ ਚੰਗੇ ਰਵੇ ਦੇ ਵਿੱਚੋਂ ਜਿਹੜਾ ਦੋਸਤੋ ਪਸ਼ੂ ਆ ਜਾਂਦਾ ਸਾਹਮਣੇ। ਹਵਾਨਾ ਦੋਸਤੋ ਤਕਰੀਬਨ ਹੋਰ ਖੋਲ੍ਹ ਲੈਣਾ ਇਸਨੇ ਤਕਰੀਬਨ, ਜਿੱਦਾਂ ਤੁਹਾਨੂੰ ਪਤਾ ਹੈ ਵੀ ਹਜੇ ਢਿੱਲ ਢੁੱਲ ਹੈਗੀ ਆ ਤੇ ਤੀਜਾ ਸੂਆ ਸੂਣ ਜਾ ਰਹੀ ਹੈ। ਦੂਜੇ ਸੂਏ ਦੇ ਵਿੱਚ ਪੰਦਰਾਂ ਚੌਦਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਘਰ ਵਾਲਿਆਂ ਵੱਲੋਂ ਆਪਾਂ ਨੂੰ ਕਹੀ ਗਈ ਆ ਵੀ ਤਕਰੀਬਨ ਚੌਦਾਂ ਪੰਦਰਾਂ ਲੀਟਰ ਦੀ ਮਿਲਕਿੰਗ ਖੁੱਲ੍ਹੇ ਦੁੱਧ ਦਾ ਤੁਸੀਂ ਕਹਿ ਸਕਦੇ ਹੋ ਇਸ ਦੇ ਥੱਲੇ ਦੋਸਤੋ ਜਿਹੜਾ ਆਈਡੀਆ ਹੈਗਾ ਤੇ ਪੰਦਰਾਂ ਪਲੱਸ ਇਸ ਵਾਰ ਵੀ ਚੱਲੇਗੀ। ਮੋਟਾ ਥਣ ਆ, ਮੁੱਠੀ ਵਾਲਾ ਥਣ ਆ ਦੋਸਤੋ, ਭੂਰ ਛੱਟਾ ਨਹੀਂ ਹੈਗਾ ਗਾ, ਚੰਗੀ ਚਵਾਈ ਆ, ਮੋਟੀ ਧਾਰ ਆ ਦੋਸਤੋ ਇਸ ਮੱਝ ਦੀ ਤੇ ਬਿਲਕੁਲ ਜਿਹੜੀ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਲਿਓ। ਮੁੱਲ ਜਿਹੜਾ ਦੋਸਤੋ ਇੱਕ ਲੱਖ ਦਸ ਹਜ਼ਾਰ ਰੁਪਇਆ ਜਿਹੜੀ ਇਸ ਦੀ ਡਿਮਾਂਡ ਆ ਘਰ ਵੱਲੋਂ ਕੀਤੀ ਗਈ, ਵੀਰਾਂ ਵੱਲੋਂ ਕੀਤੀ ਗਈ। ਤੁਸੀਂ ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ, ਤਸੱਲੀ ਵੀ ਕਰ ਸਕਦੇ ਹੋ, ਪਸੰਦ ਆਉਣ ਤੇ ਤੁਸੀਂ ਖਰੀਦ ਵੀ ਸਕਦੇ ਹੋ। ਸੋ ਮੌਕੇ ਤੇ ਆਓ, ਆਪਣੀ ਤਸੱਲੀ ਕਰੋ ਦੋਸਤੋ ਤੇ ਖਰੀਦ ਲਿਓ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਹੈ ਜੀ।